ਰਾਜਨੀਤੀ ਤਾਂ ਉੱਥੇ ਖੜੀ ਐ ਲੇਕਿਨ ਰਾਜਨੀਤਿਕ ਲੋਕ ਜਿਹੜੇ ਹੈਗੇ ਆ ਉਹਨਾਂ ਦਾ ਕੋਈ ਮਿਆਰ ਨਹੀਂ ਰਿਹਾ ਬਹੁਤ ਸਾਰਿਆਂ ਦਾ ਉਹਨਾਂ ਦਾ ਸਵੇਰੇ ਦੁਪਹਿਰੇ ਸ਼ਾਮ ਦਾ ਰੇਟ ਹੋ ਗਿਆ ਸਵੇਰ ਨੂੰ ਕੋਈ ਰੇਟ ਲਾ ਕੇ ਹੱਕ ਲੈ ਜਾਂਦਾ ਸ਼ਾਮ ਨੂੰ ਦੂਸਰਾ ਹੱਕ ਲੈ ਜਾਂਦਾ ਤੇ ਕਾਲਾ ਨੂੰ ਕੋਈ ਹੋਰ ਹੱਕ ਲੈ ਜਾਂਦਾ ਕਿ ਰਿੰਕੂ ਕਾਂਗਰਸ ਚ ਸੀਗਾ ਉੱਥੋਂ ਆਮ ਆਦਮੀ ਪਾਰਟੀ ਚਲੇ ਗਿਆ ਆਮ ਆਦਮੀ ਪਾਰਟੀ ਨੇ ਐਮਪੀ ਬਣਾਇਆ ਅਗਲੀ ਟਿਕਟ ਵੀ ਦੇਤੀ ਉਹ ਟਿਕਟ ਬਈ ਪਾ ਕੇ ਜੇਬ 'ਚ ਚੱਲਦਾ ਰਿਹਾ। ਇਸੇ ਤਰ੍ਹਾਂ ਟੀਨੂ ਐ ਪਹਿਲਾਂ BSP 'ਚ ਸੀਗਾ ਫਿਰ ਆਪਣੀ ਪਾਰਟੀ ਬਣਾ ਲਈ। ਫਿਰ ਅਕਾਲੀ ਦਲ ਤੋਂ ਦੋ ਵਾਰ ਐਮਐਲਏ ਬਣਿਆ। ਐਂ ਲੱਗਦਾ ਸੀ ਵੀ ਇਹ ਸਕਾਪੁੱਤ ਐ ਪ੍ਰਕਾਸ਼ ਸਿੰਘ ਬਾਦਲ ਦਾ। ਲੇਕਿਨ ਅੱਜ ਜਦ ਛੱਡਿਆ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ ਅਗਲੀ ਰਾਤ ਨੂੰ ਸਵੇਰੀ ਪਤਾ ਲੱਗਿਆ ਕਿ ਜੀ ਟੀਨੂ ਬਦਲ ਗਿਆ। ਕਿ ਪੰਜਾਬ ਦੇ ਵਿੱਚ ਅੱਜ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਐ ਸਰਕਾਰ ਦੇ। ਬਹੁਤ ਸਾਰੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀ ਅਜੇ ਤੱਕ ਖਾਸ ਤੌਰ ਤੇ ਪੁਲਿਸ ਵਾਲੇ ਜ਼ਿਆਦਾਤਰ ਜਿਹੜੇ ਪੁਲਿਸ ਮੁਲਾਜ਼ਮ ਹੈ ਅੱਜ 23 ਤਰੀਕ ਹੋ ਗਈ ਹੈ ਅੱਜ ਤੱਕ ਤਨਖਾਹ ਨਹੀਂ ਮਿਲੀ ਹੈਲਥ ਡਿਪਾਰਟਮੈਂਟ ਦੇ ਬਹੁਤ ਕਰਮਚਾਰੀਆਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ ਜਿਹੜੀ ਸਰਕਾਰ ਕਹਿੰਦੀ ਹੈ ਕਿ ਸਾਡਾ ਖਜ਼ਾਨਾ ਭਰਿਆ ਹੋਇਆ ਅੱਗੇ ਕਦੇ ਨਹੀਂ ਹੋਇਆ ਕਿ ਪਹਿਲੀ ਤਰੀਕ ਨੂੰ ਮੁਲਾਜ਼ਮਾਂ ਨੂੰ ਤਨਖਾਹ ਨਾ ਮਿਲੇ ਪਰ ਇਹ ਸਰਕਾਰ ਦੇ ਵਿੱਚ 23 ਤਰੀਕ ਤੱਕ ਤਨਖਾਹ ਨਹੀਂ ਮਿਲੀ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਅੰਦਰੋਂ ਖੋਖਲੇ ਹੋਏ ਹੋਏ ਐ ਲੋਨ ਲੈ ਲੈ ਕੇ ਸਰਕਾਰ ਚਲਾਈ ਐ ਤੇ 80000 ਕਰੋੜ ਦਾ ਲੋਨ 2 ਸਾਲਾਂ ਦੇ ਵਿੱਚ ਲੈ ਚੁੱਕੇ ਐ ਤੇ ਪੰਜਾਬ ਨੂੰ ਕਰਜ਼ਈ ਤਾਂ ਬਣਾ ਹੀ ਰਿਹਾ ਹੈ ਲੇਕਿਨ ਅੱਜ ਅਰਥ ਵਿਵਸਥਾ ਇਹਨੇ ਡਾਵਾ ਡੋਲ ਹੋ ਗਈ ਐ ਕਿ ਲੋਕ ਸਾਡੇ ਕਰਮਚਾਰੀਆਂ ਦੀ ਤਨਖਾਹ ਨਹੀਂ ਮਿਲ ਰਹੀ ਉਹਨਾਂ ਦੇ ਘਰਾਂ ਦੇ ਜਿਹੜੇ ਕੰਮ ਐ ਉਹ ਚੱਲਣੇ ਔਖੇ ਹੋਏ ਹੋਏ ਐ ਹੌਣ ਪੁੱਛੋ ਜੀ ਕੀ ਆ ਕਾਦਰ ਮਹਿੰਦਰ ਕੇਪੀ ਹੋਣਾਂ ਨੇ ਵੀ ਜਿਹੜੇ ਕਾਲੀ ਦਾ ਜਨ ਕਿਤੇ ਟਿਕਟ ਵੀ ਮਿਲ ਗਈ ਹੈ ਰਿਸ਼ਤੇਦਾਰੀ ਪੈਂਦੀ ਬਾਰੇ ਸਵਾਲ ਕੀਤਾ ਕਹਿੰਦੇ ਰਿਸ਼ਤੇਦਾਰੀ ਆਪਣੀ ਜਗ੍ਹਾ ਰਾਜਨੀਤੀ ਆਪਣੀ ਜਗ੍ਹਾ ਚੱਲੂ ਮੈਂ ਨਹੀਂ ਉਹਨਾਂ ਬਾਰੇ ਕੁਝ ਕਹਿਣਾ ਜੀ ਤਾਂ ਇੱਕ ਇੱਕ ਛੋਟਾ ਸਵਾਲ ਰਾਜਨੀਤੀ ਨੂੰ ਤੁਸੀਂ ਅੱਜ ਕਿੱਥੇ ਦੇਖਦੇ ਜੋ ਹਾਲਾਤ ਅੱਜਕੱਲ ਹੋਏ ਆ ਵੀ ਸਵੇਰੇ ਸ਼ਾਮ ਵਾਲੇ ਉਹਦੇ 'ਚ ਤੁਹਾਡਾ ਕੀ ਦੇਖੋ ਰਾਜਨੀਤੀ ਤਾਂ ਉੱਥੇ ਖੜੀ ਹੈ ਲੇਕਿਨ ਰਾਜਨੀਤਿਕ ਲੋਕ ਜਿਹੜੇ ਹੈਗੇ ਆ ਉਹਨਾਂ ਦਾ ਕੋਈ ਮਿਆਰ ਨਹੀਂ ਰਿਹਾ ਬਹੁਤ ਸਾਰਿਆਂ ਦਾ ਉਹਨਾਂ ਦਾ ਸਵੇਰੇ ਦੁਪਹਿਰੇ ਸ਼ਾਮ ਦਾ ਰੇਟ ਹੋ ਗਿਆ ਸਵੇਰ ਨੂੰ ਕੋਈ ਰੇਟ ਲਾ ਕੇ ਹੱਕ ਲੈ ਜਾਂਦਾ ਸ਼ਾਮ ਨੂੰ ਦੂਸਰਾ ਹੱਕ ਲੈ ਜਾਂਦਾ ਤੇ ਕਾਲਾ ਨੂੰ ਕੋਈ ਹੋਰ ਰ ਹੱਕ ਲੈ ਜਾਂਦਾ ਇਹਨਾਂ ਲੋਕਾਂ ਨੇ ਸਾਡੇ ਸਮਾਜ ਨੂੰ ਸਾਡੇ ਸੱਭਿਆਚਾਰ ਨੂੰ ਗੰਦਲਾ ਕਰਨਾ ਸ਼ੁਰੂ ਕਰ ਦਿੱਤਾ ਕਿਉਂਕਿ ਤੁਸੀਂ ਦੇਖੋ ਕਿ ਰਿੰਕੂ ਕਾਂਗਰਸ ਚ ਸੀਗਾ ਉਥੋਂ ਆਮ ਆਦਮੀ ਪਾਰਟੀ ਚਲੇ ਗਿਆ ਆਮ ਆਦਮੀ ਪਾਰਟੀ ਨੇ ਐਮਪੀ ਬਣਾਇਆ ਅਗਲੀ ਟਿਕਟ ਵੀ ਦੇਤੀ ਉਹ ਟਿਕਟ ਭਾਈ ਆ ਕੇ ਜੇਬ ਵਿਚ ਚਲਦਾ ਰਿਹਾ ਇਸੇ ਤਰ੍ਹਾਂ ਟੀਨੂ ਐ ਪਹਿਲਾਂ ਬੀਐਸਪੀ ਚ ਸੀਗਾ ਫਿਰ ਆਪਣੀ ਪਾਰਟੀ ਬਣਾ ਲਈ ਫਿਰ ਅਕਾਲੀ ਦਲ ਤੋਂ ਦੋ ਵਾਰ ਐਮਐਲਏ ਬਣਿਆ ਐਂ ਲੱਗਦਾ ਸੀ ਵੀ ਇਹ ਸਕਾਪੁੱਤ ਐ ਪ੍ਰਕਾਸ਼ ਸਿੰਘ ਬਾਦਲ ਦਾ ਲੇਕਿਨ ਅੱਜ ਜਦ ਛੱਡਿਆ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ ਅਗਲੀ ਰਾਤ ਨੂੰ ਸਵੇਰੀ ਪਤਾ ਲੱਗਿਆ ਕਿ ਜੀ ਟੀਨੂ ਬਦਲ ਗਿਆ ਇਹ ਮੌਸਮ ਵਾਂਗੂ ਬਦਲ ਰਹੇ ਆ ਤੇ ਜਿਹੜਾ ਵਰਕਰ ਹੈ ਉਹ ਉਸੇ ਤਰ੍ਹਾਂ ਖੜਾ ਹੈ ਆਪਣੀ ਆਪਣੀ ਪਾਰਟੀ 'ਚ ਤੁਸੀਂ ਇਹ ਦੇਖ ਲਓ ਵੀ ਟੀਨੂ ਹੋ ਗਿਆ ਚਾਹੇ ਰਿੰਕੂ ਹੋ ਗਿਆ ਚਾਹੇ ਕੋਈ ਹੋਰ ਹੈ ਇਹਨਾਂ ਦੀਆਂ ਜਿਹੜੀ ਜਿਹੜੀ ਪਾਰਟੀਆਂ 'ਚ ਗਏ ਨਾ ਉਹਨਾਂ ਦੇ ਵਰਕਰ ਦਾ ਬਾਹਰ ਬੈਟਣ ਵਾਲਾ ਕੁੱਤਾ ਵੀ ਇਹਨਾਂ ਦੇ ਨਾਲ ਲੈ ਗਿਆ ਕੋਈ ਇਹਨਾਂ ਦੀ ਕਦਰ ਨਹੀਂ ਰਹੀ ਇਹਨਾਂ ਨੇ ਸਮਾਜ ਨੂੰ ਸਮਾਜ ਦੇ ਵਿੱਚ ਸੱਭਿਆਚਾਰ ਨੂੰ ਗਦਲਣਾ ਕਰਨ ਦੀ ਕੋਸ਼ਿਸ਼ ਕੀਤੀ ਹੈ ਲੋਕ ਇਹਨਾਂ ਨੂੰ ਦਲ ਬਦਲੋਆ ਨੂੰ ਬਹੁਤ ਬੁਰੀ ਤਰ੍ਹਾਂ ਸਾਬਕਸ ਗਾਨਗੇ ਜਿੱਥੇ ਜਾਂਦੇ ਕੋਈ ਕੱਟ ਨਹੀਂ ਹੁੰਦਾ ਕੋਈ ਆਉਂਦਾ ਨਹੀਂ ਜਿਸ ਤਰ੍ਹਾਂ ਛੇਕ ਦਿੱਤਾ ਹੁੰਦਾ ਕੋਈ ਬੰਦਾ ਕਿਸੇ ਸਮਾਜ ਵਿੱਚੋਂ ਇਸ ਤਰ੍ਹਾਂ ਇਹ ਛੇਕ ਦਿੱਤੇ ਗਏ